अॼु कीअं मसला हुया ਨਾਵਰੇ ਕਿਹਨਾ ਚੱਲੋ ਕੀ ਮੱਲਲਾ ਹੋਇਆ ਜੇ ਮੇਰਾ ਨਾਮ ਰਜੀਸ਼ ਗਰਗਾ ਪੰਜਾਬ ਪ੍ਰਧਾਨ शिवसेना ਸਾਡੇ 29 ਤਰੀਕ ਨੂੰ ਨਾ ਸ਼ਾਮ ਨੂੰ ਜ਼ਿਲ੍ਹਾ ਪ੍ਰਧਾਨ ਸਾਡਾ ਰਵੀ ਕੁਮਾਰ ਇਹਦੇ ਗੇਟ ਤੇ 25 30 ਕਿਰਪਾਨਾਂ ਮਾਰ ਕੇ ਬੰਦੇ ਉਹਦੀ ਅਸੀਂ ਚੌਂਕੀ ਤੇ ਵੀ ਦੱਸਤੀ ਡੀਐਸਪੀ ਸਾਹਿਬ ਨੂੰ ਦੱਸਤੀ ਐਸਐਚਓ ਸਿਟੀ ਨੂੰ ਦੱਸਤੀ ਹਜੇ ਤੱਕ ਉਹਦੀ ਕੋਈ ਕਾਰਵਾਈ ਨਹੀਂ ਹੋਈ ਇੱਕ ਐਸਆਈ ਲਾਇਆ ਰਸ਼ਫਾਲ ਸਿੰਘ ਉਹਨੂੰ ਜਦੋਂ ਪੁੱਛਦੇ ਅੱਜ ਅਸੀਂ ਪੁੱਛਿਆ ਸਾਰਿਆਂ ਨੇ ਕੱਟੇ ਹੋ ਕੇ ਵੀ ਕੀ ਬਣਿਆ ਉਹ ਕਹਿੰਦਾ ਬੰਦੇ ਨਹੀਂ ਲੱਭਨੇ ਮੈਨੂੰ ਤੁਸੀਂ ਆਦਾ ਜਿਹੜਾ ਕੋਈ ਕਰਨਾ ਕਰ ਲੋ ਉਹਦੇ ਸਬੰਧ ਵਿੱਚ ਅੱਜ ਸਾਰੇ ਸ਼ਿਵਸੈਨ ਇਕੱਠੇ ਹੋ ਕੇ ਅੱਜ ਬਾਸਾਡੀ ਚੌਂਕੀ ਦੇ ਬਾਹਰ ਇਹਨਾਂ ਨੇ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਵੀ ਲੋਕ ਤੁਹਾਨੂੰ ਪਤਾ ਹੀ ਵੇਖ ਹੀ ਲਿਆ ਕੋਈ ਲੋਕਾਂ ਨੇ ਧਰਨਾ ਕਾਹਦਾ ਲਾਉਣੇ ਕਾਦੇ ਲੀਡਰੋਂ ਤੁਸੀਂ ਐਦਾਂ ਦੇ ਸਾਨੂੰ ਸਵਾਲ ਜਵਾਬ ਕਰਨੇ ਪੈਂਦੇ ਆ ਸੁਣਨ ਨੂੰ ਮਿਲੇ ਤੇ ਅਸੀਂ ਪ੍ਰਸ਼ਾਦੀ ਐਸਪੀ ਸਾਹਿਬ ਦੇ ਧਿਆਨ ਚ ਲਿਆਤਾ ਉਹ ਆਉਂਦੇ ਫਿਰ ਕਰਤੇ ਜਿਸ ਤਰ੍ਹਾਂ ਕੋਈ ਮਾਫਲਾ ਭਖਿਆ ਕੀ ਨੋਜਵਾਲ ਦੀ ਘਟਨਾ ਹੋਈ ਹੈ ਕਿ ਉਹ ਲੋਕ ਸਾਡੇ ਗੱਲ ਪੈਣ ਨੂੰ ਆਇਆ ਤੁਹਾਨੂੰ ਪੇਖਿਆ ਵੀ ਉਹ ਕਹਿੰਦਾ ਕਾਦੇ ਲੀਡਰੋਂ ਤੁਸੀਂ ਸੁਣਿਆ ਹਣਾ ਸਾਡੇ ਕੋਲ ਹੈਗੀ ਰਿਕਾਰਡਿੰਗ ਆ ਸਾਡੇ ਬੰਦੇ ਨਾਲ ਦੀ ਨਾ ਆਉਣ ਰੱਖਦੇ ਵੀ ਤੁਸੀਂ ਕਹਦੇ ਕਹਦੇ ਲੀਡਰੋਂ ਤੁਸੀਂ ਕਹਦੇ ਸੜਕਾ ਤੁਹਾਨੂੰ ਐਨ ਸਾਹਿਬ ਅੱਗੋਂ ਹਿੰਜਰ ਦਾ ਗਲਪੈਨ ਨੂੰ ਆਉਂਦਾ ਸੀਗਾ ਤੇ ਜਦੋਂ ਬੰਦਿਆਂ ਨੇ ਜਾ ਕੇ ਪੁੱਛਣਾ ਫਿਰ ਬਾਹਰ ਨਹੀਂ ਨਿਕਲੇ ਜੀ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਦਿੱਸਤੋਂ ਤਰ੍ਹਾਂ ਲੱਗਿਆ ਸੀ ਕੋਈ ਅਸੀਂ ਨੋਟ ਕਰਾਇਆ ਵਾ ਨੋਟ ਕਰਾਇਆ ਪ੍ਰਸ਼ਾਸਨ ਦਾ ਆਉਣਾ ਕੰਮ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਸਾਡਾ ਕੰਮ ਦੱਸਣਾ ਕੋਈ ਆਇਆ ਸੀ ਅਜੇ ਤੱਕ ਤਾਂ ਕੋਈ ਨਹੀਂ ਤੁਹਾਡੇ ਸਾਹਮਣੇ ਕੋਈ ਨਹੀਂ ਆਇਆ ਜਿਹੜੀ ਸਪੋਰਟ ਸੀ ਇੱਥੇ ਕੋਈ ਮੁਲਾਜ਼ਮ ਕੋਈ ਖੜੇ ਸੀ ਉਹ ਉਹ ਮੇਰੇ ਗਨਮੈਨ ਜੀ ਉਹ ਮੇਰੇ ਨਾਲ ਦੇਖੋ ਪਤਾ ਕੀ ਹੈ ਜੀ 29 ਤਰੀਕ ਨੂੰ ਜਿਹੜੇ ਸਾਡੇ 29 29 29 ਤਰੀਕ ਨੂੰ ਸਾਡੇ ਜ਼ਿਲ੍ਹਾ ਪ੍ਰਧਾਨ ਸਿਵਸੈਨਾ ਪੰਜਾਬ ਜ਼ਿਲ੍ਹਾ ਪ੍ਰਧਾਨ ਸਾਡੇ ਰਵੀ ਕੁਮਾਰ ਜੀ ਉਹਨਾਂ ਦੇ ਘਰ ਤੇ ਹਮਲਾ ਹੁੰਦਾ ਹੈਗਾ ਚਲੋ ਅਸੀਂ ਉਹ ਚੌਕੀ ਦਰਖਾਸਤ ਦਿੰਨੇ ਹੈਗੇ ਵੀ ਸਾਡੇ ਇਹਨਾਂ ਦੇ ਕਿਰਪਾਨਾ ਦੇ ਨਾਲ ਹਮਲਾ ਹੋਇਆ ਉਸ ਤੋਂ ਬਾਅਦ ਬਾਰ-ਬਾਰ ਪੁਲਿਸ ਪ੍ਰਸ਼ਾਸਨ ਨੂੰ ਮੰਗ ਕੀਤੀ ਵੀ ਉਹਨਾਂ ਦੋਸ਼ੀਆਂ ਨੂੰ ਫੜਿਆ ਜਾਵੇ ਗਿਰਪਦਾਰ ਕੀਤਾ ਜਾਵੇ ਚਲੋ ਅੱਜ ਵੀ ਅਸੀਂ ਮਿਲੇ ਆ ਕੇ ਸਾਰੇ ਜਣੇ ਪੰਜਾਬ ਪ੍ਰਧਾਨ ਜੀ ਖੜੇ ਹੈ ਸਾਡੇ ਸਿਵਸੈਨਾ ਪੰਜਾਬ ਰਜੇਸ਼ ਗਰਗ ਜੀ ਖੜੇ ਹੈਗੇ ਉਹ ਕਹਿੰਦੇ ਵੀ ਜਿਹੜਾ ਕੋਸ ਹੁੰਦਾ ਤੁਸੀਂ ਤੁਸੀਂ ਕਰ ਲੋ ਜੀ ਤੁਸੀਂ ਉਹ ਅਧਿਕਾਰੀਆਂ ਨਾਲ ਗੱਲ ਕਰੋ ਸਾਡੇ ਜਿਹੜੇ ਸਿਰਸੈਨਾਂ ਦੇ ਸਮਰਥਕ ਸੀਗੇ ਉਹਨਾਂ ਨੇ ਆ ਕੇ ਅੱਜ ਇੱਥੇ ਬਾਸ ਸੈਣ ਦੇ ਸਾਹਮਣੇ ਜਿਹੜਾ ਚੌਕ ਬਣਦਾ ਉੱਥੇ ਧਰਨਾ ਦਿੱਤਾ ਹੈਗਾ ਧਰਨਾ ਦਿੱਤਾ ਲੋਕਤੰਤਰ ਅਰੇ ਕਾ ਨਾਗਰਿਕ ਨੂੰ ਹੱਕ ਆ ਆਪਣਾ ਧਰਨਾ ਦੇਣ ਦਾ ਕੋਈ ਵੀ ਪ੍ਰਸ਼ਾਸਨਿਕ ਗੱਲ ਪਹੁੰਚਾਉਣ ਦਾ ਉਥੋਂ ਇੱਕ ਬੰਦਾ ਗਲਤ ਸਹਾਰਤੀ ਅਨਸਰ ਜਿਹਦੇ ਸਿਰ ਤੇ ਪਗੜੀ ਬੰਨੀ ਹੋਈ ਆ ਆਉਂਦਾ ਹੈਗਾ ਔਰ ਪੰਜਾਬ ਪ੍ਰਧਾਨ ਜੀ ਦੇ ਸਾਹਬੇ ਔਰ ਸਵੈ ਸਰਨਾ ਦੇ ਜਿਹੜੇ ਵਰਕਰ ਆ ਉਹਨਾਂ ਤੇ ਹਮਲਾ ਕਰਦਾ ਹੈਗਾ ਕਿ ਤੁਸੀਂ ਸਵੈ ਸਰਨਾ ਵਾਲਿਆਂ ਨੇ ਕੀ ਗੰਦ ਪਾਰਕਿਆ ਦੇਖੋ ਸਵੈ ਸਰਨਾ ਵਾਲੇ ਕੋਈ ਗੰਦ ਨਹੀਂ ਪਾਉਂਦੇਗੇ ਜੇ ਹੱਕ ਲੈਣ ਵਾਸਤੇ ਲੋਕਤੰਤਰ ਹੈ ਇਹ ਹਿੰਦੁਸਤਾਨ ਦਾ ਉੱਥੇ ਹਰੇਕ ਬੰਦੇ ਨੂੰ ਹੱਕ ਹੈ ਤੇ ਅੱਜ ਕਿੱਦੀ ਹਸੇ ਵੀ ਘਟਨਾ ਹੋਈ ਆ ਪੰਜਾਬ ਪ੍ਰਧਾਨ ਜੀ ਇੱਕ ਧਰਨੇ ਦੇ ਵਿੱਚ ਮੌਜੂਦ ਆ ਔਰ ਇੱਕ ਗਲਾ ਗਲਤ ਸਹਾਾਰਤੀ ਅਨਸਰ ਆ ਕੇ ਉਹਨਾਂ ਤੇ ਹਮਲਾ ਕਰਦਾ ਹੈਗਾ ਤੇ ਪੁਲਿਸ ਪ੍ਰਸ਼ਾਸਨ ਨੂੰ ਚਾਹੀਦੀ ਵੀ ਸਾਡੀ ਦਾ ਅੱਗੇ ਹਲੇ ਜ਼ਿਲ੍ਹਾ ਪ੍ਰਧਾਨ ਨੂੰ ਕੋਈ ਮੰਗ ਇਨਸਾਬ ਨਹੀਂ ਮਿਲਿਆ ਔਰ ਦੂਸਰਾ ਟੈਗ ਹੈ ਜਿਹੜਾ ਪੰਜਾਹ ਪ੍ਰਧਾਨ ਤੇ ਹੋ ਜਾਂਦਾ ਇਹੀ ਅਸੀਂ ਇਨਸਾਫ ਦੀ ਮੰਗ ਕਰਦੇ ਭਾਈ ਜੀ ਕੀ ਨਾਮ ਕੀ ਮੰਗ ਮੇਰਾ ਨਾਮ ਵੇਜੀ ਜਗਦੀਸ਼ ਸਿੰਘ ਪੈਂਡਰਪਾਣਾ ਮੇਰਾ ਮੈਂ ਦੇਖਿਆ ਪਿੱਛੇ ਆਉਂਦੇ ਆ ਮੁੰਡਾ ਚੜੇਵਾਨ ਤੂੰ ਆ ਸਰਪੰਚ ਸਾਹਿਬ ਦਾ ਮੁੰਡਾ ਇਹ ਤੇ ਉਹਨੇ ਵੈਸੇ ਆਖਿਆ ਵੀ ਭਾਈ ਜੀ ਮਾਰੇ ਜੇ ਪਾਸੇ ਹੋ ਜੋ ਸਾਰੇ ਬੰਦੇ ਉਹਦੇ ਗੱਲ ਪੈ ਗਏ ਆ ਇਹ ਦੂਜਾ ਕਿੰਨੇ ਵੀ ਇੱਥੇ ਨਾਕਾ ਲਾਈ ਬੈਠਾ ਪੁਲਿਸ ਨੇ ਬਿਲਕੁਲ ਉਹਨਾਂ ਦੀ ਕੋਈ ਹਮਦਰਦੀ ਨਹੀਂ ਕੀਤੀ ਤੇ ਉਹ ਮੁੰਡੇ ਨੂੰ ਮਸਾ ਸਾਰੇ ਬੰਦਿਆਂ ਨੇ ਸਾਰੇ ਹੱਡੇ ਵਾਲਿਆਂ ਨੇ ਸਾਰੇ ਫੜਕ ਵਾਲਿਆਂ ਨੇ ਛਡਵਾ ਕੇ ਹੁਣ ਇਹ ਨਹੀਂ ਪਤਾ ਲੈ ਮੁੰਡਾ ਕਿੱਧਰ ਗਿਆ ਚਾ ਕਿੱਧਰ ਕਿਸ ਤਰ੍ਹਾਂ ਦਾ ਜੋ ਹੋਇਆ ਕਿ ਇਸ ਤਰ੍ਹਾਂ ਦਾ ਹੋਇਆ ਮਹਾ ਉਹ ਬਹੁਤ ਗੁੰਡਾਗਰਦੀ ਦਾ ਹੋਇਆ ਵੀਰੇ ਮੁੰਡੇ ਨੂੰ ਗੱਡੀ ਦੇ ਵਿੱਚੋਂ ਖਿੱਚ ਕੇ ਇਹਨਾਂ ਨੇ ਧੂ ਤੂ ਕੇ ਉਹਨੂੰ ਕੁੱਟਿਆ ਹੋ ਸਕਦਾ ਹੁੰਦਾ ਕੋਈ ਗੁੱਡੀਆਂ ਸੱਟਾਂ ਮਾਰੀਆਂ ਸੁੱਨ ਮਾਰੇ ਬਹੁਤ ਜ਼ਿਆਦਾ ਪਬਲਿਕ ਨੇ ਪੈ ਕੇ ਉਹਨੂੰ ਮਰਵਾ ਚੜਵਾਇਆ